200 ਰੁਪਏ, 200 ਰੁਪਏ, 200 ਰੁਪਏ, 200 ਰੁਪਏ। ਲਓ ਜੀ, ਕੁੜਤੇ ਪਜਾਮੇ ਤੇ ਲਾਤੀ ਬਹੁਤ ਵੱਡੀ ਆਫਰ, ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ। ਹਾਲ ਬਾਜ਼ਾਰ ਸ੍ਰੀ ਅੰਮ੍ਰਿਤਸਰ ਸਾਹਿਬ Matu Shree Dastar ਤੋਂ ਲੈ ਜਾਓ 200 ਰੁਪਏ ਦਾ। ਇਹਦੇ ਵਿੱਚ ਰੰਗ ਵੀ ਕਾਫੀ ਦੇਣੇ। ਬਾਈ ਜੀ, ਕਮਾਲ ਕਰ ਛੱਡੀ ਆ, 600 700 ਤੋਂ ਘੱਟ ਦਿੰਦਾ ਨਹੀਂ, ਤੁਸੀਂ ਕਹਿੰਦੇ ਚੱਕ ਲਓ 200 200 200 ਕੀਤੀ ਪਈ ਆ।
ਹਾਂਜੀ ਵੀਰ ਜੀ, ਆਪਾਂ 200 ਦਾ ਕਹਿ ਕੇ ਵੇਚੀਦਾ ਆ। ਜਿਹੜਾ 1500 ਦਾ ਤੁਸੀਂ ਬਾਜ਼ਾਰ 'ਚ ਲੈਂਦੇ ਰਹੇ ਹੋ ਨਾ ਕੁੜਤਾ ਪਜਾਮਾ, ਅਸੀਂ 700 ਦਾ ਦਿੰਨੇ ਆ। ਹੁਣ ਪਰ 700 ਦੇ ਅਸੀਂ ਦੋ ਕੁੜਤੇ ਪਜਾਮੇ ਦੇਈਦੇ, ਕੁਆਲਿਟੀ ਤੁਸੀਂ ਦੇ ਸਕਦੇ ਹੋ।
ਮਤਲਬ ਇਹਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ ਤੁਸੀਂ।
ਹਾਂਜੀ ਵੀਰ ਜੀ।
ਲਓ ਜੀ, ਇੱਕ ਆ ਵੀ ਆਫਰ ਸੁਣ ਲਓ, ਜਿਹੜਾ ਬਾਜ਼ਾਰ 'ਚ 1500 ਦਾ ਕੁੜਤਾ ਪਜਾਮਾ ਮਿਲਦਾ, ਇਹ ਦਿੰਦੇ ਸੀ 700 ਰੁਪਏ ਦਾ ਇੱਕ। ਹੁਣ ਆਫਰ ਲਾਤੀ ਆ, 700 ਦੇ ਦੋ ਕਰਤੇ ਆ, ਇੱਕ ਨਾਲ ਇੱਕ ਫ੍ਰੀ। 700 ਰੁਪਏ ਦਾ ਇੱਕ ਕੁੜਤਾ ਪਜਾਮਾ ਲੈਣਾ ਆ, ਦੂਜਾ ਫ੍ਰੀ ਤੁਹਾਨੂੰ ਦੇ ਦੇਣਾ, ਮਤਲਬ 350 ਰੁਪਏ ਦਾ ਇੱਕ ਕੁੜਤਾ ਪਜਾਮਾ ਤੁਹਾਨੂੰ ਦੇ ਦੇਣਾ।
ਆਹ ਦੇਖੋ, ਰੰਗਾਂ ਦੀ ਆਪਣੇ ਕੋਲ ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ, ਰੰਗ ਤੇ ਵਾਈਟ ਵੀ ਕਾਫੀ ਸਾਰੇ ਮਿਲ ਜਾਣਗੇ ਆਪਣੇ ਕੋਲ।
ਆ ਦੇਖੋ ਜੀ, ਚਿੱਟੇ ਰੰਗ ਦੇ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਸਾਡੇ ਕੋਲ ਆ ਚੁੱਕੀ ਹੈਗੀ ਆ। ਜਿਹੜੇ ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ, ਕੌਂਸਲਰ ਹੋ, ਐਮਐਲਏ, ਮੰਤਰੀ ਹੋ ਤਾਂ ਲੈ ਜਾਓ। ਦੇਖੋ, ਵਾਈਟ ਰੰਗ ਦੇ ਕੁੜਤੇ ਪਜਾਮਿਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ, ਚਾਹੇ ਲੇਲਨ ਦਾ ਕੱਪੜਾ ਲੈਣਾ, ਖੱਦਰ ਦਾ ਲੈਣਾ, ਤੁਸੀਂ ਗੀਜ਼ਾ ਕਾਟਨ ਲੈਣਾ, ਤੁਸੀਂ ਚੈੱਕ 'ਚ ਲੈਣਾ, ਤੁਸੀਂ ਸੈਲਫ ਲੈਣਾ, ਮਤਲਬ ਬਹੁਤ ਜ਼ਿਆਦਾ ਵੈਰਾਈਟੀ ਚਿੱਟੇ ਰੰਗ ਦੇ ਕੁੜਤੇ ਪਜਾਮਿਆਂ 'ਚ ਮਿਲ ਜੂਗੀ, ਹਨਾ?
ਹਾਂਜੀ ਵੀਰ ਜੀ, ਪੱਕਾ ਇਹਦੇ ਵਿੱਚ ਪੇਪਰ ਕਾਟਨ ਵੀ ਮਿਲ ਜੇਗੀ।
200 ਰੁਪਏ ਦਾ ਵੀ ਦੇਖ ਲਿਆ, 350 ਦਾ ਕੁੜਤਾ ਮੈਂ ਦੇਖ ਲਿਆ। ਆਪਣੇ ਕੋਲ ਰੇਂਜ ਕਿੰਨੀ ਕੁ ਮਿਲ ਜਾਂਦੀ? ਕੋਈ ਸ਼ੌਕੀਨ ਮੁੰਡਾ ਆ ਜਾਂਦਾ ਫੋਰਚੂਨਰ ਚੱਕ ਕੇ ਵੀ ਭਾਈ ਚਲੋ ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਉਹਨਾਂ ਦੇ ਟੇਸਟ ਦੇ ਕੱਪੜੇ ਹੈਗੇ ਸਾਡੇ ਕੋਲ?
ਹਾਂਜੀ ਵੀਰ ਜੀ, ਜਿਹੜੇ ਵੀਰ ਭਰਾ ਆਉਂਦੇ ਆ, ਜਿਹੜੇ ਕਹਿੰਦੇ ਅਸੀਂ ਥੋੜਾ ਵਧੀਆ ਕੱਪੜਾ ਵੀ ਲੈਣਾ ਹੈ, ਉਹਨਾਂ ਲਈ ਵੀ ਵੀਰਾਂ ਲਈ ਬਹੁਤ ਵੱਡੀ ਆਫਰ ਲੱਗੀ ਹੋਈ ਹੈ। 1000 ਦਾ ਕੁੜਤਾ ਪਜਾਮਾ 2000, 3000 ਤੇ 4 ਦੀ ਰੇਂਜ ਵਿੱਚ ਆਪਣੇ ਕੋਲ ਪਿਆ ਹੋਇਆ ਕੁੜਤਾ ਪਜਾਮਾ।
ਲਓ, ਆ ਵੀ ਬਹੁਤ ਹੀ ਵੱਡੀਆਂ ਆਫਰਾਂ ਲੱਗ ਗਈਆਂ। ਚਾਹੇ ਤੁਸੀਂ ਥਾਰ ਗੱਡੀ 'ਚ ਆ ਜਾਓ, ਫੋਰਚੂਨਰ 'ਚ ਆ ਜਾਓ, ਰਾਇਲ ਕੱਪੜੇ ਵੀ ਤੁਹਾਨੂੰ ਦੇ ਦੇਣੇ ਆ। ਜਿਹੜੇ ਬਾਜ਼ਾਰ 'ਚ 6-6 ਹਜ਼ਾਰ ਰੁਪਏ ਦੇ ਤੁਸੀਂ ਕੁੜਤੇ ਪਜਾਮੇ ਦਾ ਕੱਪੜਾ ਲੈਂਦੇ ਹੋ, ਤੁਹਾਨੂੰ 2000 2200 ਆਪਾਂ ਦੇ ਦੇਣਾ। ਜਿਹੜਾ 8000 ਦਾ ਲੈਂਦੇ ਹੋ, ਤੁਹਾਨੂੰ 4000 4500 ਦੇ ਦੇਣਾ। ਮਤਲਬ ਹਰ ਇੱਕ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਲੱਗ ਚੁੱਕੀਆਂ ਹੈਗੀਆਂ। ਜੇ ਆਪਾਂ ਵਾਈਟ ਦੇ ਨਾਲ ਨਾਲ ਰੰਗਦਾਰ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਇਹਦੇ ਉੱਤੇ ਵੀ ਬਹੁਤ ਸਾਰੀਆਂ ਆਫਰਾਂ। ਪਹਿਲਾਂ ਤਾਂ ਤੁਸੀਂ ਕੱਪੜਾ ਹੀ ਚੈੱਕ ਕਰ ਲਓ, ਦੇਖੋ ਪੂਰਾ ਮਲਾਈ ਵਰਗਾ ਕੱਪੜਾ ਆ ਜੀ। ਕੱਪੜੇ ਦੇ ਵਿੱਚ ਗਰਮੀ ਨਹੀਂ ਤੁਹਾਨੂੰ ਲੱਗਣੀ, ਕੱਪੜੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਇਹਦੇ ਵਿੱਚ ਤੁਹਾਨੂੰ ਵੈਰਾਈਟੀਆਂ ਮਿਲ ਜਾਣੀਆਂ ਹੈਗੀਆਂ। ਸ਼ਰਟਾਂ ਦੇ ਵਿੱਚ ਕਿੱਦਾਂ ਦੀ ਰੇਂਜ ਹੈਗੀ ਸਾਡੇ ਕੋਲ?
ਵੀਰ ਜੀ, ਆਪਣੇ ਕੋਲ ਸ਼ਰਟ ਦੀ 300 350 ਦੀ ਸ਼ਰਟ ਮਿਲ ਜੇਗੀ, ਜਿਹੜੀ ਸਟਿਚ ਕਰਕੇ ਉਹ 700 ਦੇ ਵਿੱਚ ਤਿਆਰ ਹੋ ਜਾਏਗੀ ਤੁਹਾਡੇ।
ਅੱਛਾ, 300 350 ਸ਼ਰਟ ਵੈਸੇ ਸ਼ੁਰੂ ਹੈਗੀ ਆ।
ਹਾਂਜੀ ਵੀਰ ਜੀ, ਆਪਣੇ
ਆਹ ਦੇਖੋ, ਤੁਸੀਂ ਚੈੱਕ 'ਚ ਲੈ ਲਓ, ਤੁਸੀਂ ਲਾਈਨਿੰਗ ਲੈ ਲਓ, ਤੁਸੀਂ ਪ੍ਰਿੰਟ ਲੈ ਲਓ, ਤੁਸੀਂ ਪਲੇਨ ਲੈ ਲਓ, ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ। ਹੁਣ ਜਿਹੜੇ ਬੰਦੇ ਸ਼ੌਕੀਨ ਹੈਗੇ ਆ ਵਿਆਹਾਂ ਸ਼ਾਦੀਆਂ ਦੇ ਜਾਣ ਵਾਲੇ, ਕਹਿੰਦੇ ਕੋਟ ਪੈਂਟ ਪਾਉਣਾ, ਤੁਸੀਂ ਮੈਂ ਚੈਲੰਜ ਕਰਦਾ, ਤੁਹਾਡੇ ਮਨ 'ਚ ਹੋਣਾ ਵੀ ਜੇ ਕੋਟ ਪੈਂਟ ਲੈਣਾ ਤਾਂ 10,000 ਰੁਪਏ ਲੱਗ ਜਾਣਾ, 12,000 ਲੱਗ ਜਾਣਾ, ਤੇ ਤੁਸੀਂ ਕੋਟ ਪੈਂਟ ਲੈਂਦੇ ਨਹੀਂ। ਬਾਈ ਜੀ, ਕਈ ਜਿਹੜੇ ਸਾਡੇ ਵਰਗੇ ਭਾਈ ਭਰਾ ਆ, ਪੈਸੇ ਨਹੀਂ ਬਾਹਲੇ ਹੁੰਦੇ, 10-10 ਹਜ਼ਾਰ ਉਹਨਾਂ ਦਾ ਨਹੀਂ, ਪਰ ਸ਼ੌਂਕ ਆ ਕੋਟ ਪੈਂਟ ਪਾਉਣ ਦਾ। ਕੋਟ ਪੈਂਟ ਦੇ ਵਿੱਚ ਕਿੱਥੋਂ ਸਟਾਰਟ ਹੋ ਜਾਂਦੀ ਰੇਂਜ, ਬਾਜ਼ਾਰ 'ਚ ਕੀ ਰੇਟ ਆ ਤੇ Matu Shree Dastar ਕਿੰਨੇ ਦਾ 2 ਪੀਸ ਕੋਟ ਪੈਂਟ ਦਿੰਦਾ?
ਬਾਜ਼ਾਰ 'ਚ ਵੀਰ ਜੀ ਲੁੱਟ ਮਾਰ ਹੋ ਰਹੀ ਹੈ ਪੂਰੀ ਬਾਜ਼ਾਰ 'ਚ। ਆਪਣੇ ਕੋਲ 2995 2 ਪੀਸ ਤਿਆਰ ਕਰਕੇ ਦੇ ਦਈਦਾ, 3 ਪੀਸ 3760 'ਚ ਤਿਆਰ ਕਰਕੇ ਦੇ ਦਈਦਾ।
ਬਾਈ ਜੀ, ਕਿਹੜੀਆਂ ਗੱਲਾਂ ਕਰਦੇ ਤੁਸੀਂ? 3-3000, 35-3500 ਰੁਪਈਆ ਸਟਿਚਿੰਗ ਚੱਲਦੀ ਬਾਜ਼ਾਰ 'ਚ, ਤੁਸੀਂ ਕਹਿੰਦੇ ਹੋ 2995 'ਚ ਸਿਲਾਈ ਕਰਕੇ।
ਵੀਰ ਜੀ ਹਾਂਜੀ ਵੀਰ ਜੀ, ਤੁਸੀਂ ਕੱਪੜਾ ਤੇ ਦੇਖੋ ਪਹਿਲਾਂ।
ਨਹੀਂ, ਕੱਪੜਾ ਤਾਂ ਚਲੋ ਸੋਹਣਾ ਆ, ਕੱਪੜੇ 'ਚ ਸਾਨੂੰ ਕੋਈ ਕੰਪਲੇਂਟ ਨਹੀਂ, ਦੇਖ ਲਿਆ, ਪਰ ਤੁਸੀਂ ਸਿਲਾਈ ਕਰਕੇ ਕਹਿ ਰਹੇ ਹੋ ਕੋਟ ਪੈਂਟ।
ਹਾਂਜੀ ਵੀਰ ਜੀ, Matu Shri ਵੱਡੇ ਵੱਡੇ ਦਾਅਵੇ ਨਹੀਂ ਕਰਦੀ, ਕਰਕੇ ਦਿਖਾਉਂਦੀ ਹੈ, ਕਰਕੇ।
ਆ ਲਓ, ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਕੋਟ ਪੈਂਟ ਤੁਸੀਂ 2 ਪੀਸ ਕੋਟ ਪੈਂਟ ਲੈਂਦੇ ਹੋ, Matu Shree Dastar Hall Bazaar ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ 2995 'ਚ ਦਵਾਂਗੇ ਤੁਹਾਨੂੰ। 3 ਪੀਸ ਕੋਟ ਪੈਂਟ ਜਿਹੜਾ 15,000 ਦਾ ਲੈਂਦੇ ਹੋ, ਤੁਹਾਨੂੰ ਆਪਾਂ ਦਵਾਂਗੇ 3760 'ਚ। ਠੋਕ ਵਜਾ ਕੇ ਕਹਿੰਦੇ ਆ। ਹੁਣ ਪੱਗਾਂ ਦੇ ਵਿੱਚ ਤੁਸੀਂ ਵੈਰਾਈਟੀਆਂ ਚੈੱਕ ਕਰ ਲਓ, ਬਹੁਤ ਸਾਰੀਆਂ ਪੱਗਾਂ ਦੇ ਵਿੱਚ ਵੈਰਾਈਟੀਆਂ ਮਿਲ ਜਾਣੀਆਂ। ਤੁਸੀਂ ਰੂਬੀਆ, ਤੁਸੀਂ ਫੁੱਲ ਵੈਲ ਲੈਣਾ, ਜਿਹੜਾ ਮਰਜ਼ੀ ਤੁਸੀਂ ਕੱਪੜਾ ਲੈਣਾ ਤੇ ਆ ਜਾਓ ਸਾਡੇ ਕੋਲ। ਫਾਇਦਾ ਕੀ ਤੁਹਾਨੂੰ ਆਉਣ ਦਾ? ਕਿਉਂਕਿ ਇਹ ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ ਜੀ Matu Shree Dastar, ਅਸਲ ਰੰਗ ਸਰਦਾਰੀ ਦੇ। 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਹੋ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਹੋ। ਇਦਾਂ ਦੀ ਸਰਵਿਸ ਤੁਹਾਨੂੰ ਕਿਸੇ ਨੇ ਦੇਣੀ ਨਹੀਂ। ਸੋ ਪੱਗਾਂ ਦੇ ਨਾਲ ਨਾਲ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਤੁਸੀਂ ਲੈ ਕੇ ਜਾ ਸਕਦੇ ਆ। ਸਾਡੇ ਕੋਲ ਲਾਈਨਿੰਗ ਦਾ ਕੱਪੜਾ ਮਿਲ ਜੂਗਾ ਸਿਰਫ 40 ਰੁਪਏ ਮੀਟਰ ਤੋਂ ਸ਼ੁਰੂ। ਰੰਗ ਤੁਹਾਨੂੰ ਪੂਰੇ ਪੱਕੇ ਮਿਲਣੇ ਆ। ਕੁੜਤਾ ਪਜਾਮਾ 200 ਰੁਪਏ ਤੋਂ ਸ਼ੁਰੂ ਆ। 1500 ਵਾਲਾ ਕੁੜਤਾ ਪਜਾਮਾ ਤੁਹਾਨੂੰ 700 ਦੇ ਦੋ ਦੇ ਦੇਣੇ ਹੈਗੇ ਆਪਾਂ। 10,000 ਦਾ ਕੋਟ ਪੈਂਟ ਬਾਜ਼ਾਰ 'ਚ ਅਸੀਂ ਤੁਹਾਨੂੰ ਦੇਣਾ 2995 ਚ 2 ਪੀਸ, 3 ਪੀਸ ਦੇਣਾ 3760। ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਹੈਗਾ ਆ। ਰੰਗ ਫੇਟ ਹੋ ਜਵੇ, ਕੁਛ ਡੱਬ ਪੈ ਜਵੇ, 3 ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ। ਲਾਈਨਿੰਗ ਦਾ ਕੱਪੜਾ ਸਭ ਤੋਂ ਵਧੀਆ ਤੇ ਸਭ ਤੋਂ ਸਸਤਾ 40 ਰੁਪਏ ਮੀਟਰ 'ਚ ਆਪਾਂ ਤੁਹਾਨੂੰ ਦੇਣਾ ਹੈਗਾ। ਆ ਵੀ ਤੁਸੀਂ ਆਉਣਾ ਕਿੱਥੇ ਆ? ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣਾ ਆ, ਹਾਲ ਗੇਟ, ਗੋਲਹੱਟੀ ਚੌਂਕ, ਕਾਂਗਰਸ ਭਵਨ ਦੇ ਨੇੜੇ Matu Shree Dastar ਦਾ ਲਗਜ਼ਰੀ ਸਟੋਰ ਆ, ਜਿੱਥੇ ਤਿੰਨ ਤਿੰਨ ਗੁਣਾ ਰੇਟ ਬਾਜ਼ਾਰ ਨਾਲੋਂ ਸਸਤੇ ਮਿਲ ਰਹੇ ਆ। ਸੋ ਛੇਤੀ ਤੁਸੀਂ ਆ ਜਾਓ, ਵੱਡੇ ਫਾਇਦੇ ਤੁਹਾਡੇ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Shri Amritsar Sahib.